ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ YouTube channel Manjinder Singh Sidhu ਬਾਈ ਅੱਸੀ ਦੇ ਉੱਪਰ। ਇਹ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਆ, ਜਿਸ ਦੇ ਵਿੱਚ ਆਪਾਂ ਸਿੰਡੀਕੇਟ ਤਿਆਰ ਕੀਤਾ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪੀਟਰ ਇੰਜਨ ਲਿਆ, ਟੋਕਾ ਲਿਆ, ਉਸ ਦੇ ਥੱਲੇ ਆ ਗਲਾਰ ਨਾਲ ਲਾ ਕੇ ਦੇਖ ਸਕਦੇ ਜੇ ਇਹਨਾਂ ਦੇ ਉੱਪਰੋਂ ਇਹਦੇ ਉੱਪਰ ਨੂੰ ਵੈਲਡਿੰਗ ਕਰ ਦਿੱਤਾ, ਸਾਰਾ ਸੈਟਅਪ ਤਿਆਰ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਟਾਇਰ ਲਾ ਕੇ ਤੇ ਚੱਲਦਾ ਫਿਰਦਾ ਕਰ ਦਿੱਤਾ ਜੀ। ਇਹਨੂੰ ਪੰਜ ਟਾਇਰ ਲਾਏ ਗਏ ਨੇ, ਦੋ ਇੱਧਰਲੀ ਸਾਈਡ ਦੇਖ ਸਕਦੇ ਜੀ ਤੇ ਦੋ ਹੀ ਉੱਧਰਲੀ ਸਾਈਡ, ਤਿੰਨ ਉੱਧਰਲੀ ਸਾਈਡ। ਹੁਣ ਇਹਦਾ ਫਾਇਦਾ ਇਹ ਆਪਾਂ ਨੂੰ, ਇਹਨੂੰ ਆਪਾਂ ਜਿੱਥੇ ਮਰਜ਼ੀ ਰੇੜ ਕੇ ਕਰ ਸਕਦੇ ਹਾਂ। ਅਗਾਂਹ ਪਿਛਾਂਹ ਕਰਨਾ ਹੋਵੇ ਉਵੇਂ, ਜੇ ਫਿਕਸ ਲਾ ਲਈਏ ਫਿਰ ਇੱਕ ਥਾਂ 'ਤੇ ਟੋਕਾ ਰਹਿੰਦਾ। ਇੱਦਾਂ ਜਿਵੇਂ ਮਰਜ਼ੀ ਇਹਨੂੰ ਅੰਦਰ ਲੈ ਜਾਓ, ਬਾਹਰ ਲੈ ਜਾਓ, ਜਿੱਥੇ ਆਪਣੀ ਮਰਜ਼ੀ ਉੱਥੇ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜੇ ਪੱਠੇ ਖਿਲਾਰਦਾ ਸੀ ਬਾਹਰ ਨੂੰ, ਉਹਦੇ ਲਈ ਆਪਾਂ ਨੇ ਆ ਇੱਕ ਚਾਦਰ ਲਈ ਏ, ਇਹਦਾ ਟੁਕੜਾ ਲੈ ਕੇ ਲੰਬਾ ਤੇ ਇੱਥੇ ਸਰੀਏ ਵੈਲਡਿੰਗ ਕਰਵਾਏ ਨੇ, ਇੱਕ ਇੱਧਰ ਇੱਕ ਉੱਧਰ। ਤੁਸੀਂ ਇਹ ਤੋਂ ਮੋਟਾ ਵੀ ਸਰੀਆ ਵੈਲਡਿੰਗ ਕਰਵਾ ਸਕਦੇ ਜੇ। ਇੱਦਾਂ ਹੀ ਉਹ ਪਰਲੀ ਸਾਈਡ ਕਰਵਾਇਆ ਗਿਆ ਤੇ ਇਹਦੇ ਉੱਪਰ ਦੀ ਆ ਫਾਈਬਰ ਲਾ ਕੇ ਦੇਖ ਸਕਦੇ ਜੀ ਤੇ ਥੱਲੇ ਤੱਕ ਕਵਰ ਕਰ ਦਿੱਤਾ। ਨਾਲੇ ਤਾਂ ਟੋਕੇ ਦੇ ਉੱਪਰ ਪੱਠੇ ਨਹੀਂ ਪੈਂਦੇ, ਇੰਜਨ ਦੇ ਉੱਪਰ ਪੱਠਨ ਪੱਠੇ ਨਹੀਂ ਪੈਂਦੇ ਤੇ ਨਾਲੇ ਟੋਕੇ ਦੇ ਉੱਪਰ ਮੀਂਹ ਨਹੀਂ ਪੈਂਦਾ। ਇਹ ਦੇਖ ਸਕਦੇ ਜੀ, ਨਾ ਤਰੇਲ ਪਵੇ ਨਾ ਮੀਂਹ ਪਵੇ ਤੇ ਪੱਠੇ ਵਿੱਚ ਵਿੱਚ ਰਹਿ ਜਾਂਦੇ ਨੇ ਤੇ ਬਹੁਤ ਹੀ ਵਧੀਆ ਚੀਜ਼ ਹੈ। ਜੇ ਕਿਸੇ ਵੀਰ ਨੇ ਵੀ ਟੋਕਾ ਬਣਾਉਣਾ ਹੋਵੇ, ਇਸ ਵਿਧੀ ਨਾਲ ਵੀ ਬਣਾ ਸਕਦੇ ਹਾਂ। ਤੇ ਦੂਜੇ ਨੰਬਰ 'ਤੇ ਆਹ ਇੱਕ ਟੋਕਾ, ਇਹਦੇ ਵਿੱਚ ਦੇਖ ਲਓ ਆਪਣੇ ਟੋਕਰੇ। ਦੂਜਾ ਤਰੀਕਾ ਆਪਾਂ ਵੀ ਵਰਤ ਸਕਦੇ ਹਾਂ ਸਿੰਡੀਕੇਟ 'ਤੇ। ਇਹ ਬਹੁਤ ਵਧੀਆ ਤਰੀਕੇ ਨਾਲ ਵੀਰ ਨੇ ਤਿਆਰ ਕੀਤਾ ਆਪ ਹੀ। ਅਤੇ ਇਹਦੇ ਵਿੱਚ ਜਿਹੜੀਆਂ ਲੱਤਾਂ ਉਹ ਬੈਕ ਕਰਕੇ ਅਤੇ ਸਿਰਫ ਦੋ ਟਾਇਰ ਹੀ ਰਹਿਣ ਦਿੱਤੇ ਆ। ਜਿਹੜੀਆਂ ਵਿਚਾਲੇ ਲੱਤਾਂ ਆਪਣੇ ਟੋਕੇ 'ਤੇ ਉਹ ਨਹੀਂ ਲਾਈਆਂ। ਇੱਥੋਂ ਆ ਜਿਹੜੀ ਚੀਜ਼ ਇਹਨਾਂ ਨੇ ਬਣਾ ਕੇ ਐਂਗਲਾਂ ਲਾ ਕੇ ਅਤੇ ਗਾਂਹ ਲੈ ਕੇ ਥੋੜ੍ਹਾ ਜਿਹਾ ਲੰਮਾ ਕਰ ਦਿੱਤਾ। ਆਪਣੇ ਵਾਲਾ ਟੋਕਾ ਘੱਟ ਜਗ੍ਹਾ ਘੇਰਦਾ, ਥੋੜ੍ਹੀ ਜਗ੍ਹਾ ਵੱਧ ਘੇਰਦਾ, ਪਰ ਤਰੀਕਾ ਵੀ ਵਧੀਆ। ਜਿਹੜਾ ਤਰੀਕਾ ਵਧੀਆ ਲੱਗਦਾ ਆਪਾਂ ਉਹੀ ਯੂਜ਼ ਕਰ ਸਕਦੇ ਹਾਂ। ਇਸ ਤਰੀਕੇ ਨਾਲ ਸਿੰਡੀਕੇਟ ਨੂੰ ਜਿੱਥੇ ਮਰਜ਼ੀ ਲੈ ਜਾਓ। ਧੰਨਵਾਦ ਦੋਸਤੋ ਵੀਡੀਓ ਵੇਖਣ।